ਹਾਂਜੀ ਵੀਰੇ, ਇਹ ਆਪਣੇ ਆ ਗਏ ਗੰਨੇ ਕਮਾਦ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਅਗਲੀ ਵੀਡੀਓ ਆਪਣਾ ਵੀਡੀਓ 'ਚ ਕਹਿੰਦੇ ਅਗਲੇ ਸ਼ਾਰਟ 'ਚ ਮੈਂ ਤੁਹਾਨੂੰ ਜਾ ਕੇ ਦੱਸਦਾ ਕਿ ਇੱਕ ਲੰਬੀ ਵੀਡੀਓ ਥੋੜ੍ਹੀ ਬਣਾਉਣੀ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹੀ ਔਖੀ ਹੋ ਜਾਂਦੀ ਹੈ। ਇਹ ਆਪਣੇ ਕਨਾਲ ਕੁ ਸਵਾ ਕੁ ਕਨਾਲ ਹੋਣਗੇ ਗੰਨੇ। ਲਾਇਆ ਕਰੋ ਵੀਰੇ ਗੰਨੇ, ਜ਼ਰੂਰੀ ਹੈ, ਘਰ ਦਾ ਗੁੜ ਹੋ ਜਾਂਦਾ, ਪਸ਼ੂਆਂ ਨੂੰ ਚਾਰਨ ਵਾਸਤੇ ਗੁੜ ਹੋ ਜਾਂਦਾ, ਆਪਣੇ ਚਾਹ ਵਾਸਤੇ ਦੇਸੀ ਕੈਮੀਕਲ ਤੋਂ ਰਹਿਤ ਚੀਜ਼ਾਂ ਬਣ ਜਾਂਦੀਆਂ ਨੇ, ਗੱਚਕ ਬਣ ਜਾਂਦੀ ਹੈ। ਰੋਟੀ ਤੋਂ ਖਾਣ ਬਾਅਦ, ਰੋਟੀ ਖਾਣ ਤੋਂ ਬਾਅਦ ਮਿੱਠੀ ਚੀਜ਼ ਖਾਣ ਵਾਸਤੇ ਤੁਸੀਂ ਅਲੱਗ-ਅਲੱਗ ਚੀਜ਼ਾਂ ਪਾ ਕੇ ਕੁਛ ਨਾ ਕੁਛ ਗੰਨੇ 'ਚ ਬਣਾ ਸਕਦੇ ਹੋ, ਜਿੱਦਾਂ ਮੂੰਗਫਲੀ ਪਾ ਲਈ, ਅਜਵਾਇਣ ਪਾ ਲਈ ਗੁੜ 'ਚ, ਜਦੋਂ ਆਪਾਂ ਗੁੜ ਬਣਵਾਉਣ ਜਾਂਦੇ ਹਾਂ ਉਹਨਾਂ ਕੋਲੋਂ, ਸੌਂਫ ਪਾ ਲਈ, ਠੀਕ ਹੈ, ਗੁਲਾਬ ਦੇ ਸੁੱਕੇ ਹੋਏ ਪੱਤੇ ਪਵਾ ਲਏ, ਦਾਖਾਂ ਪਵਾ ਲਈਆਂ, ਬਦਾਮ, ਕਾਜੂ, ਮਿਸ਼ਰੀ, ਇੱਦਾਂ ਦੀਆਂ ਡਰਾਈ ਫਰੂਟ ਪਵਾ ਕੇ ਤੁਸੀਂ ਬਹੁਤ ਸੋਹਣੀਆਂ ਚੀਜ਼ਾਂ ਪਾ ਪਾ ਕੇ ਡਰਾਈ ਫਰੂਟ, ਖਾਸ ਕਰਕੇ ਡਰਾਈ ਫਰੂਟ ਖਾਣੇ ਚਾਹੀਦੇ, ਬਹੁਤ ਚੰਗੀ ਚੀਜ਼ ਆ ਇਹ। ਆਪਣੇ ਤੁਸੀਂ ਦੇਖ ਸਕਦੇ ਹੋ ਗੰਨੇ ਆਪਣੇ ਬਹੁਤ ਸੋਹਣੀ ਚੀਜ਼ ਆ ਇਹ, ਚੂਪਣ 'ਚ ਵੀ ਵਧੀਆ। ਅੱਗੇ ਲੋਕ ਚੂਪਦੇ ਰਹਿੰਦੇ ਸੀ ਤਾਂ ਕਿਸੇ ਦੇ ਦੰਦ ਜਾੜਾਂ ਕੁਛ ਕੁਛ ਦਰਦ ਨਹੀਂ ਸੀ ਕਰਦਾ, ਤੇ ਅੱਜ ਕੱਲ੍ਹ ਦੇ ਬੱਚੇ ਨੇ ਹਰ ਇੱਕ ਦੇ ਦੰਦ ਦਰਦ ਕਰਦੇ ਨੇ, ਗਲੇ ਦਰਦ ਕਰਦੇ ਨੇ, ਠੀਕ ਹੈ, ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ। ਗੰਨੇ ਕੋਈ ਚੂਪਦਾ ਰਹੂਗਾ, ਸਰਵਾਈਕਲ ਦੀ ਪ੍ਰੋਬਲਮ ਵੀ ਨਹੀਂ ਹੁੰਦੀ, ਕਿ ਨਸਾਂ ਦਾ ਜ਼ੋਰ ਲੱਗਦਾ ਰਹਿੰਦਾ, ਨਸਾਂ ਐਕਸਰਸਾਈਜ਼ ਕਰਦੀਆਂ ਰਹਿੰਦੀਆਂ ਨੇ ਗੰਨਾ ਚੂਪਣ ਦੇ ਟਾਈਮ 'ਤੇ, ਸਿਰ ਦੀਆਂ ਨਸਾਂ ਐਕਸਰਸਾਈਜ਼ ਕਰਦੀਆਂ ਨੇ। ਜਦੋਂ ਆਪਾਂ ਬੋਲਦੇ ਹਾਂ, ਜਿੱਦਾਂ ਵੀ ਆ ਨਾ, ਆਪਣਾ ਮੂੰਹ ਐਕਸਰਸਾਈਜ਼ ਕਰਦਾ, ਨਸਾਂ ਐਕਸਰਸਾਈਜ਼ ਕਰਦੀਆਂ ਨੇ ਆਪਣੀਆਂ, ਜ਼ੋਰ ਲੱਗਦਾ ਮੂੰਹ ਦਾ ਜਦੋਂ ਆਪਾਂ ਗੰਨਾ ਚੂਪਦੇ ਹਾਂ। ਤਾਂ ਉਸ ਟਾਈਮ 'ਤੇ ਹੀ ਆਪਾਂ ਨੂੰ ਖੁਦ ਵੀ ਤੁਸੀਂ ਅਹਿਸਾਸ ਕਰਕੇ ਦੇਖੋ ਗੰਨਾ ਚੂਪ ਕੇ, ਤੁਹਾਨੂੰ ਖੁਦ ਵੀ ਯਕੀਨ ਹੋਊਗਾ ਕਿ ਹਾਂ, ਜਦੋਂ ਆਪਾਂ ਗੰਨਾ ਚੂਪਦੇ ਹਾਂ ਕਿ ਆਪਣੇ ਸਿਰ ਦਾ ਜ਼ੋਰ ਲੱਗਦਾ, ਜਾੜਾਂ ਦਾ ਜ਼ੋਰ ਲੱਗਦਾ, ਮੂੰਹ ਦਾ ਜ਼ੋਰ ਲੱਗਦਾ, ਦੰਦਾਂ ਦਾ ਜ਼ੋਰ ਲੱਗਦਾ, ਅਤੇ ਨਾ ਹੀ ਆਪਣੇ ਦੰਦ ਵੀ ਦਰਦ ਨਹੀਂ ਕਰਨਗੇ ਅਤੇ ਨਾ ਹੀ ਆਪਣਾ ਜਾੜਾਂ ਦਰਦ ਕਰਨਗੀਆਂ, ਸਿਰ ਦਰਦ ਕਰਨਾ ਬੰਦ ਵੀ ਹੋ ਜਾਊਗਾ। ਗੰਨੇ ਚੂਪੋਗੇ, ਫਰੈਸ਼ ਜੂਸ ਤੁਹਾਨੂੰ ਚੂਪਣ ਨੂੰ ਮਿਲੂਗਾ। ਬਹੁਤ ਸੋਹਣੀ ਚੀਜ਼ ਹੈ, ਬਹੁਤ ਚੰਗੀ ਚੀਜ਼ ਹੈ। ਬਾਕੀ ਰਹੀ ਗੱਲ ਗੁੜ ਦੀ, ਉਸ ਤੋਂ ਬਾਅਦ ਤੁਹਾਨੂੰ ਗੁੜ, ਘਰ ਦਾ ਗੁੜ ਅਤੇ ਘਰ ਦੀ ਸ਼ੱਕਰ ਦਾ ਤੁਹਾਨੂੰ ਬਾਰਾਂ ਮਹੀਨੇ ਤੀਹ ਦਿਨ ਸੇਵਿੰਗ ਹੋ ਜੂ ਉਸ ਚੀਜ਼ ਦੀ, ਠੀਕ ਹੈ। ਫਿਰ ਉਸ ਤੋਂ ਬਾਅਦ ਰਹੀ ਗੱਲ, ਤੁਸੀਂ ਖੁਦ ਅਜਮਾ ਕੇ ਦੇਖ ਲਿਓ ਇਸ ਚੀਜ਼ ਨੂੰ ਕਿ ਘਰ ਦੀ ਗੁੜ ਹੋ ਜੂਗਾ ਘਰ ਦਾ ਖੁੱਲ੍ਹਾ ਖਾਣ ਨੂੰ, ਠੀਕ ਹੈ, ਖੁੱਲ੍ਹਾ ਪਸ਼ੂਆਂ ਦੇ ਚਾਰ ਨੂੰ। ਉਸ ਤੋਂ ਬਾਅਦ ਸ਼ੱਕਰ ਘਰ ਦੀ ਹੋ ਜੂਗੀ, ਤੁਸੀਂ ਚਾਹ ਬਣਾਓ ਸ਼ੱਕਰ ਦੀ, ਗੁੜ ਦੀ ਚਾਹ ਬਣਾਓ, ਬਹੁਤ ਸੋਹਣੀ ਬਣੂਗੀ, ਬਹੁਤ ਸਵਾਦ ਟੇਸਟੀ ਬਣੂਗੀ, ਗਾੜ੍ਹੀ ਬਣੂਗੀ, ਥੋੜ੍ਹਾ ਜਿਹਾ ਦੁੱਧ ਪਾਇਆ ਵਾਧੂ ਆ, ਬੱਲੇ ਬੱਲੇ ਹੋ ਜਾਣੀ। ਫਿਰ ਉਸ ਤੋਂ ਬਾਅਦ ਇੱਕ ਤੁਸੀਂ ਚੀਜ਼ ਹੋਰ ਦੇਖਿਓ ਕਿ ਚੂਰੀ ਬਣਾਉਣੀ ਹੈ ਤੁਸੀਂ, ਚੂਰਮਾ ਕੁੱਟਣਾ, ਗੁੜ ਪਾਉਣ ਦੀ ਲੋੜ ਨਹੀਂ ਤੁਹਾਨੂੰ, ਸ਼ੱਕਰ ਸ਼ੱਕਰ ਦੀ ਚੂਰੀ ਕੁੱਟ ਕੇ ਦੇਖੋ, ਦੇਸੀ ਘਿਓ 'ਚ ਪਾ ਕੇ ਸ਼ੱਕਰ ਰੋਟੀ ਖਾ ਕੇ ਦੇਖੋ, ਤੁਹਾਨੂੰ ਬਹੁਤ ਟੇਸਟੀ ਲੱਗਣੀ ਹੈ। ਬਿਲਕੁਲ ਘਰ ਦੀ ਸ਼ੱਕਰ ਪਾਈ ਹੋਈ ਬਹੁਤ ਸਵਾਦ ਲੱਗਣੀ ਹੈ। ਫਿਰ ਸ਼ੱਕਰ ਦਾ ਚੂਰਮਾ ਕੁੱਟਣਾ, ਉਹ ਵੀ ਕੁੱਟਿਆ ਜਾਣਾ ਹੈ। ਚਾਹ ਵੀ ਬਣ ਜਾਣੀ ਹੈ ਸ਼ੱਕਰ ਦੀ, ਗੁੜ ਦੀ ਵੀ ਚਾਹ ਬਣਨੀ ਹੈ, ਗੁੜ ਦਾ ਚੂਰਮਾ ਵੀ ਕੁੱਟਿਆ ਜਾਣਾ ਹੈ। ਹਰ ਇੱਕ ਚੀਜ਼ ਘਰ ਦੀ ਹੋਊ, ਬਿਨਾਂ ਕੈਮੀਕਲ ਤੋਂ ਰਹਿਤ ਚੀਜ਼ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਣੂਗੀ, ਬਹੁਤ ਸੋਹਣੀ ਚੀਜ਼ ਬਣੂਗੀ। ਕਿਸੇ ਵੀ ਗੱਲ ਦਾ ਕੋਈ ਡਰ ਨਹੀਂ ਨਾ, ਜਿੰਨਾ ਮਰਜ਼ੀ ਖਾਓ, ਸ਼ੂਗਰ ਤੋਂ ਰਹਿਤ, ਸ਼ੂਗਰ ਵੀ ਨਹੀਂ ਹੋਣਾ ਇਹਨਾਂ ਚੀਜ਼ਾਂ ਨੂੰ ਖਾ ਕੇ ਜਿਹੜੀਆਂ ਆਪਾਂ ਘਰ ਦੀਆਂ ਖਾਂਦੇ ਹਾਂ। ਕੈਮੀਕਲ ਵਾਲੀਆਂ ਚੀਜ਼ਾਂ ਆਪਾਂ ਗੁੜ ਖਾਂਦੇ ਹਾਂ, ਕੈਮੀਕਲ ਵਾਲੀ ਖੰਡ ਖਾਂਦੇ ਹਾਂ, ਪਤਾ ਨਹੀਂ ਕਿੱਦਾਂ ਕਿੱਦਾਂ ਚੀਜ਼ਾਂ ਕਿਹੜੀਆਂ ਕਿਹੜੀਆਂ ਗੰਦ ਤੋਂ ਬਣਦੀਆਂ ਨੇ। ਬਹੁਤ ਘਟੀਆ ਚੀਜ਼ਾਂ ਬਣਦੀਆਂ ਨੇ ਬਾਜ਼ਾਰ 'ਚ, ਕੰਪਨੀਆਂ 'ਚ। ਤੁਸੀਂ ਖੁਦ ਜਾ ਕੇ ਦੇਖੋ ਕਿ ਖੰਡ ਗੁੜ ਕਿੱਦਾਂ ਬਣਦਾ। ਆਪਾਂ ਲਾਲ ਲਾਲ ਗੁੜ ਜਿਹਾ ਜਿਹੜਾ ਬਾਜ਼ਾਰਾਂ 'ਚੋਂ ਲੈਂਦੇ ਹਾਂ, ਇੰਨੇ ਕੁ ਜ਼ਿਆਦਾ ਮਸਾਲੇ ਹੁੰਦੇ, ਤੁਸੀਂ ਦੋ ਤਿੰਨ ਦਿਨ ਲਗਾਤਾਰ ਗੁੜ ਖਾਂਦੇ ਰਹੋ, ਤੁਹਾਡੇ ਮੂੰਹ 'ਚ ਛਾਲੇ ਹੋਣ ਲੱਗ ਜਾਣਗੇ, ਗਰਮੀ ਕਰਨ ਲੱਗ ਜੂ ਗੁੜ। ਪਰ ਘਰ ਦੇ ਗੁੜ ਦੀ ਇਹ ਚੀਜ਼ ਨਹੀਂ। ਥੋੜ੍ਹਾ ਜਿਹਾ ਤੁਸੀਂ ਇੱਕ ਡਲੀ ਜਿਹੀ ਵੀ ਖਾ ਲਓਗੇ ਨਾ, ਤੁਹਾਨੂੰ ਉਹਦੇ ਨਾਲ ਵੀ ਸੈਟਿਸਫਾਈ ਹੋ ਜਾਓਗੇ ਕਿ ਹਾਂ ਯਾਰ ਗੁੜ ਖਾਧਾ, ਬਹੁਤ ਸੋਹਣੀ ਚੀਜ਼ ਆ, ਬਹੁਤ ਵਧੀਆ ਚੀਜ਼ ਆ, ਟੇਸਟੀ ਚੀਜ਼ ਆ। ਮੱਖਣੀ 'ਚ ਰਲਾ ਕੇ ਤੁਸੀਂ ਸ਼ੱਕਰ ਖਾ ਕੇ ਦੇਖੋ, ਠੀਕ ਹੈ, ਬਹੁਤ ਸੋਹਣੀ ਚੀਜ਼ ਆ, ਠੰਡੀ ਵੀ ਆ, ਤਾਕਤਵਰ ਵੀ ਚੀਜ਼ ਆ ਅਤੇ ਟੇਸਟੀ ਵੀ ਆ ਖਾਣ 'ਚ। ਚੂਰੀ ਕੁੱਟੋ ਗੁੜ ਦੀ, ਸੁਬਾਹ ਖਾਓ, ਸ਼ਾਮ ਨੂੰ ਖਾਓ, ਜਿਸ ਟਾਈਮ ਮਰਜ਼ੀ ਖਾਓ। ਹੋਰ ਵੀ ਗੁੜ ਦੇ ਕਈ ਫਾਇਦੇ ਨੇ ਜਿਹਨੇ ਥੋੜ੍ਹੇ ਜਿਹੇ ਮੈਨੂੰ ਹੋ ਸਕਦਾ ਜਾਣਕਾਰੀ ਘੱਟ ਹੋਵੇ ਬਾਈ ਜੀ, ਥੋੜ੍ਹਾ ਜਿਹਾ ਨਹੀਂ ਵੀ ਆਪਾਂ ਦੱਸ ਸਕਦੇ ਹੈ ਨਾ, ਹਰ ਇੱਕ ਚੀਜ਼ ਬਾਰੇ ਨਹੀਂ ਪਤਾ ਹੁੰਦਾ ਜਾਂ ਪੜ੍ਹਿਆ ਨਹੀਂ ਹੁੰਦਾ ਕਿਸੇ ਚੀਜ਼ ਬਾਰੇ, ਥੋੜ੍ਹੀਆਂ ਗੱਲਾਂ ਘੱਟ ਹੋ ਜਾਂਦੀਆਂ ਨੇ ਗੁੜ ਬਾਰੇ, ਠੀਕ ਹੈ। ਥੋੜ੍ਹਾ ਜਿਹਾ ਸੰਭਾਲ 'ਚ ਵੀ ਇਸ ਵਾਰ ਸਾਨੂੰ ਥੋੜ੍ਹਾ ਜਿਹਾ ਐਕਸਪੀਰੀਅੰਸ ਥੋੜ੍ਹਾ ਘੱਟ ਸੀਗਾ। ਲਾਏ ਗੰਨੇ ਹੈਗੇ ਨੇ ਪਹਿਲਾਂ, ਥੋੜ੍ਹੇ ਚੂਪਣ ਵਾਸਤੇ ਲਾਉਂਦੇ ਹੁੰਦੇ ਸੀ ਆਪਾਂ ਗੰਨੇ ਆਪਣੇ ਖਾਣ ਵਾਸਤੇ, ਪਰ ਇਸ ਵਾਰ ਥੋੜ੍ਹਾ ਆਪਣੇ ਘਰ ਦੇ ਗੁੜ ਲਈ ਆਪਾਂ ਲਾਏ ਥੋੜ੍ਹਾ ਜਿਹਾ। ਇਸ ਵਾਰ ਸਾਨੂੰ ਬਿਜੀ ਹੋਣੇ ਕਰਕੇ ਥੋੜ੍ਹੀ ਸੰਭਾਲ ਘੱਟ ਗਈ। ਗਾਹਾਂ ਨੂੰ ਥੋੜ੍ਹਾ ਏਰੀਆ ਵੀ ਵਧਾ ਕੇ ਲਾਵਾਂਗੇ ਗੁੜ ਦਾ ਆਪਾਂ ਗੰਨਿਆਂ ਦਾ। ਅਤੇ ਸੰਭਾਲ 'ਚ ਵੀ ਇਸ ਵਾਰ ਥੋੜ੍ਹੇ ਬੰਨੇ ਨਹੀਂ ਗਏ ਗੰਨੇ, ਥੋੜ੍ਹੇ ਬੰਨਣੇ ਕਰਕੇ ਥੋੜ੍ਹਾ ਜਿਹਾ ਗੰਨੇ ਆਪਣੇ ਥੋੜ੍ਹਾ ਡਿੱਗ ਪਿਆ। ਪਰ ਗੰਨਿਆਂ ਦੀ ਲਾਲੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬੀਜ ਉਨਾਨਵੇਂ ਹੈ, ਬੀ ਨੜਿੰਨਵੇਂ ਬੀ ਹੈ, ਲਾਲੀ ਬਹੁਤ ਆ। ਤੁਹਾਨੂੰ ਮੈਂ ਅੱਗੇ ਵਾਲੇ ਕਿਸੇ ਹੋਰ ਖੜੇ ਜੇ ਪੋਰੇ 'ਚ ਤੁਹਾਨੂੰ ਵਧੀਆ ਦਿਖਾਨਾ, ਸੋਹਣਾ ਜਿਹਾ ਪੂਰਾ ਤੁਹਾਨੂੰ ਦਿਖਾਨਾ। ਬੀ ਆਪਣਾ ਬਿਲਕੁਲ ਰੈੱਡ ਰੈੱਡ ਜਿੱਦਾਂ ਨਹੀਂ ਹੁੰਦਾ ਰੈੱਡ ਰੈੱਡ ਗੁੜ, ਉਸ ਟਾਈਪ ਦਾ ਹੀ ਹੈ ਇਹ ਗੰਨਾ ਸਾਰਾ। ਬਹੁਤ ਸੋਹਣਾ ਗੰਨਾ ਇਹ। ਇਹ ਚੂਪਣ 'ਚ ਵੀ ਨਰਮ ਵੀ ਹੈ ਅਤੇ ਮਿੱਠਾ ਵੀ ਆ। ਕਮਾਦ ਵਧੀਆ ਚੀਜ਼ ਆ, ਠੀਕ ਹੈ, ਵਰਤੋਂ ਕਰੋ ਕਰੋਗੇ ਖੁਦ। ਇੱਕ ਜੇ ਤੁਸੀਂ ਗੰਨੇ ਇਕੱਲੇ ਲਾਓਗੇ ਨਾ ਖਾਣ, ਬੇਸ਼ੱਕ ਤੁਸੀਂ ਦਸ ਪੰਜ ਸੱਤ ਮਰਲੇ ਵੀ ਜੇ ਤੁਸੀਂ ਆਪਣੇ ਘਰ ਵਾਸਤੇ ਲਾਓਗੇ ਨਾ, ਤਾਂ ਵੀ ਤੁਹਾਨੂੰ ਬਾਹਰਲੀਆਂ ਤੁਹਾਨੂੰ ਦੋ ਚੀਜ਼ਾਂ ਤੋਂ ਫਾਇਦਾ ਮਿਲਣਾ। ਇੱਕ ਦੁਕਾਨਾਂ ਵਾਲੀ ਖੰਡ ਬੰਦ ਹੋ ਜਾਣੀ ਹੈ ਲਿਆਉਣੀ, ਇੱਕ ਤੁਹਾਨੂੰ ਗੁੜ ਲਿਆਉਣਾ ਬੰਦ ਹੋ ਜਾਣਾ। ਦੋ ਚੀਜ਼ਾਂ ਦਾ ਤੁਹਾਨੂੰ ਸਿੱਧਾ ਆਟੋਮੈਟਿਕ ਫਾਇਦਾ ਹੋ ਜਾਣਾ ਜੇ ਤੁਸੀਂ ਥੋੜ੍ਹੇ ਜਿਹੇ ਗੰਨੇ ਆਪਣੇ ਘਰ ਜੋਕਰੇ ਵੀ ਲਾਓਗੇ। ਸਾਲ ਦੀ ਇੱਕੋ ਹੀ ਖੇਤੀ ਹੈ, ਕੋਈ ਜ਼ਿਆਦਾ ਸੰਭਾਲ ਵੀ ਨਹੀਂ ਕਰਨੀ ਪੈਂਦੀ, ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਆ। ਬੱਚਿਆਂ ਦੇ ਚੂਪਣ ਨੂੰ ਗੰਨੇ, ਵੱਡਿਆਂ ਦੇ ਚੂਪਣ ਨੂੰ ਗੰਨੇ, ਖਾਣ ਨੂੰ ਗੁੜ ਵਾਧੂ ਹੋ ਜਾਣਾ, ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਰਹਿਣੀ। ਬਾਹਰਲੀਆਂ ਚੀਜ਼ਾਂ ਤੋਂ ਤੁਹਾਡਾ ਖਹਿੜਾ ਛੁੱਟ ਜਾਣਾ। ਬਹੁਤ ਵਧੀਆ ਚੀਜ਼ ਆ।